ਨਾਰੇ ਲਵਾ ਦੇ। ਉਧਰ ਨੂੰ ਹੋ ਜੀ, ਨਾਰੇ ਲਵਾ ਦੇ।
ਕੀ ਹੋਇਆ? ਕੀ ਹੋਇਆ? ਕੀ ਹੋਇਆ? ਸਿਆਪਾ! ਹਾਏ ਹਾਏ! ਸਿਆਪਾ! ਹਾਏ ਹਾਏ! ਹਾਏ ਹਾਏ! ਪਿੱਛੇ ਪਿੱਛੇ ਆ ਜਾਓ। ਹਾਏ ਹਾਏ! ਸੁਣਿਆ? ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਵਿਦਆਊਟ ਪੇ ਕਿਹਨੂੰ ਆਪਾਂ ਲੈ ਸਕਦੇ ਹਾਂ ਛੁੱਟੀ? ਵਿਦਆਊਟ ਪੇ ਛੁੱਟੀ ਬੰਦ ਕੀਤੀ। ਵਿਦਆਊਟ ਪੇ ਛੁੱਟੀ ਨਹੀਂ ਲੈ ਸਕਦੇ, ਅਗਰ ਰਿਜ਼ਾਈਨ ਲਿਖ ਕੇ ਦੇ ਦਿਓ। ਇਹ ਬਦਲਾਅ ਹੈ ਸਰਕਾਰ ਦਾ, ਇਹ ਬਦਲਾਅ ਕਰ ਰਹੀ ਹੈ ਸਰਕਾਰ। ਅਸੀਂ ਵਿਦਆਊਟ ਪੇ, ਹੱਕ ਆ ਸਾਡਾ ਵਿਦਆਊਟ ਪੇ ਛੁੱਟੀ ਲੈਣ ਦਾ। ਦੁੱਖ ਸੁੱਖ ਚਾਹੇ ਅਸੀਂ ਆਪਦੇ ਵਰਕਰਾਂ ਭੈਣਾਂ ਲਈ ਲੜ ਰਹੇ ਹਾਂ ਜਥੇਬੰਦੀ ਦੇ ਵਿੱਚ। ਅੱਜ ਹਰਗੋਬਿੰਦ ਭੈਣ ਨੂੰ ਵੀ ਤੰਗ ਕੀਤਾ ਜਾ ਰਿਹਾ, ਜਦ ਕਿ ਉਹਦਾ ਰਿਕਾਰਡ ਪੂਰਾ ਸੀ। ਔਰ ਇਸ ਤੋਂ ਪਹਿਲਾਂ ਮੇਰਾ ਵੀ ਰਿਕਾਰਡ ਚੈੱਕ ਕੀਤਾ ਸੀ ਪੀਓ ਨੇ, ਸੀਡੀਪੀਓ, ਪੂਰੇ ਸਟਾਫ ਨੇ ਜਾ ਕੇ। ਪੂਰਾ ਰਿਕਾਰਡ ਸਹੀ ਮਿਲਿਆ, ਕੁਝ ਵੀ ਉਹ ਚੋਂ ਅਧੂਰਾ ਨਹੀਂ ਸੀ ਮਿਲਿਆ। ਔਰ ਕਿਉਂ ਚੈੱਕ ਕੀਤਾ ਸੀ? ਕਿਉਂਕਿ ਆਟਾ ਕੀੜਿਆਂ ਵਾਲਾ ਦਿੱਤਾ ਸੀ। ਮੈਂ ਮੀਡੀਆ ਵਾਲਿਆਂ ਨੂੰ ਸੱਦਿਆ ਸੀ, ਮੀਡੀਆ ਵੀਰ ਇੱਥੇ ਬੈਠੇ ਹੋਣਗੇ, ਮੀਡੀਆ ਨੇ ਸਾਰੀਆਂ ਫੋਟੋਆਂ ਖਿੱਚ ਕੇ ਪਾਈਆਂ। ਵੇਰਕਾ ਕੰਪਨੀ ਵਾਲਿਆਂ ਨੂੰ ਬੁਲਾਇਆ, ਉਹਨਾਂ ਨੂੰ ਦਿਖਾਇਆ ਗਿਆ, ਬੜੀਆਂ ਦੇ ਵਿੱਚ ਕਿਰਕ, ਬੜੀਆਂ ਜਿਹੜੀਆਂ ਉਹ ਦਿੰਦੇ ਸੀ, ਆਪਣਾ ਨਿਊਟਰੀ ਬੜੀਆਂ ਦੂਜੇ ਖਾਣ ਵਾਲੇ ਕੀ ਪੌਪਕੌਰਨ ਜੇ ਮੁਰਮੁਰੇ, ਉਹਨਾਂ ਦੇ ਵਿੱਚ ਇੰਨੀ ਗੰਦੀ ਸਮੈਲ ਮਾਰ ਰਹੀ ਸੀ, ਜਾਲੇ ਪਏ ਹੋਏ ਸੀ। ਜਿਹੜੀ ਖਿਚੜੀ ਸੀ ਉਹ ਕੌੜੀ ਸੀ, ਖਾਣ ਦੇ ਲਾਇਕ ਨਹੀਂ ਸੀ। ਦਲੀਆ ਕਿਰਕ ਵਾਲਾ ਸੀ, ਉਹ ਵੀ ਖਾਣ ਦੇ ਲਾਇਕ ਨਹੀਂ ਸੀ, ਲੋਕੀ ਲੈ ਨਹੀਂ ਸੀ ਰਹੇ। ਤਾਂ ਮੈਂ ਕੀ ਕੀਤਾ ਸੀ, ਮੈਂ ਮੀਡੀਆ ਨੂੰ ਸੱਦ ਕੇ ਉਹ ਰਿਪੋਰਟ ਦਿਖਾਈ ਸੀ, ਸਬੂਤ ਦਿਖਾਏ ਸੀ। ਤਾਂ ਇਹਨਾਂ ਨੇ ਮੇਰੇ ਉੱਪਰ ਵਾਰ ਕੀਤਾ, ਮੈਨੂੰ ਚੈੱਕ ਕੀਤਾ ਸੈਂਟਰ, ਕੀ ਮਿਲਿਆ? ਕੁਝ ਵੀ ਨਹੀਂ। ਤਾਂ ਕਿ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜੀ ਕੋਈ ਆਪਣੀ ਜਥੇਬੰਦੀ ਦੀ ਆਵਾਜ਼ ਉਠਾਉਂਦਾ, ਉਹਨੂੰ ਇਹ ਸਰਕਾਰ ਦਬਾਉਣਾ ਚਾਹੁੰਦੀ ਹੈ। ਇਹ ਇਹਨਾਂ ਦੀ ਇੱਕ ਪਾਲਿਸੀ ਆ, ਇਹ ਇਹਨਾਂ ਦਾ ਰਾਜ ਬਦਲਾਅ ਹੈ ਇਸ ਰਾਜ ਦਾ। ਇਹ ਬਦਲਾਅ ਹੈ ਰਾਜ ਦਾ ਵੀ ਕੋਈ ਆਪਣੇ ਹੱਕ ਨਾ ਮੰਗੋ। ਜਿਹੜੇ ਕਿ ਇਸ ਟਾਈਮ ਤੇ ਜਿਹੜਾ ਨਾਸ਼ਤਾ ਦੇ ਰਹੇ ਆ, ਉਹ ਨਾਸ਼ਤਾ ਕੋਈ ਵੀ ਲਾਭਪਾਤਰੀ ਲੈਣ ਲਈ ਤਿਆਰ ਨਹੀਂ ਹੈ, ਕੋਈ ਲਾਭਪਾਤਰੀ ਲੈਣ ਲਈ ਤਿਆਰ ਨਹੀਂ ਹੈ। ਹਰ ਲਾਭਪਾਤਰੀ ਕੋਲੋਂ ਸਾਨੂੰ ਸ਼ਿਕਾਇਤ ਆ ਰਹੀ ਹੈ ਕਿ ਉਹ ਸੁੰਡੀਆਂ ਵਾਲਾ ਆਟਾ ਅਸੀਂ ਕਿਸੇ ਬੱਚੇ ਨੂੰ ਦੇ ਕੇ ਬੱਚੇ ਨਾਲ ਜ਼ਿੰਦਗੀ ਨਾਲ ਖਿਲਵਾੜ ਕਰਨਾ? ਨਹੀਂ, ਧੱਕੇ ਨਾਲ ਦਿੱਤਾ ਜਾ ਰਿਹਾ। 3 ਤੋਂ 6 ਸਾਲ ਦੇ ਬੱਚੇ ਸਾਡੇ ਕੋਲ ਇੱਕ ਵੀ ਨਹੀਂ ਆ, ਪ੍ਰਾਇਮਰੀ ਸਕੂਲ ਕੋਲੇ ਆ। ਤਾਂ ਫਿਰ ਉਹ ਕੀ ਕਹਿ ਰਹੇ ਆ ਵੀ ਇਹ ਐਕਟੀਵਿਟੀ ਦੇਵੋ, ਤੁਹਾਡੇ ਕੋਲ ਬੱਚੇ ਹੋਣ ਨਾ, ਸਾਡੇ ਕੋਲ ਰਿਕਾਰਡਿੰਗ ਪਈ ਹੈ। ਜੇ ਮੀਡੀਆ ਮੰਗੇ, ਮੈਂ ਰਿਕਾਰਡਿੰਗ ਦੇਣ ਲਈ ਤਿਆਰ ਹਾਂ ਸੁਪਰਵਾਈਜ਼ਰਾਂ ਦੀ, ਜੋ ਕਹਿ ਰਹੀ ਹੈ ਵੀ ਬੱਚੇ ਹੋਣ ਨਾ ਹੋਣ, ਪਰ ਐਕਟੀਵਿਟੀ ਦੇਣੀ ਹੈ। ਕਿਹਨੂੰ ਐਕਟੀਵਿਟੀ ਦੇਵਾਂਗੇ ਅਸੀਂ?
ਕਿਸ ਨੂੰ ਐਕਟੀਵਿਟੀ ਦਈਏ ਅਸੀਂ, ਦੱਸੋ ਸਾਨੂੰ? ਜਦੋਂ ਬੱਚੇ ਨਹੀਂ ਸਾਡੇ ਕੋਲ ਹੈਗੇ, ਜਾਲੀ ਰਿਪੋਰਟ, ਜਾਲੀ ਰਿਪੋਰਟ ਲੈ ਰਹੇ ਨੇ। ਦਵਾਈਆਂ ਭੈਣੋ ਅਸੀਂ ਲੈ ਨਹੀਂ ਰਹੇ, ਜਵਾਬ ਦਿੱਤਾ ਗਿਆ, ਜ਼ਬਰਦਸਤੀ ਸਾਡੇ ਸੈਂਟਰਾਂ ਵਿੱਚ ਸਿੱਟੀਆਂ ਗਈਆਂ। ਔਰ ਇੱਕ ਭੈਣ ਸਾਡੀ ਜਿਹੜੀ ਕਿ ਲਹਿਰੇ ਦੀ ਸੀ, ਉਹਨੂੰ ਲਹਿਰੇ ਬਲਾਕ ਦੀ, ਉਹਨੂੰ ਅੱਜ ਨੌਕਰੀ ਤੋਂ ਹੱਥ ਧੋਣੇ ਪਏ। ਪਾਣੀ ਬਾਹਰ ਲਿਆ। ਕੌਣ ਪਾਣੀ?
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦੀ ਧਰਨਾ ਪ੍ਰਦਰਸ਼ਨ ਕੀਤਾ ਗਿਆ ਜੀ?
ਅੱਜ ਦਾ ਧਰਨਾ ਪ੍ਰਦਰਸ਼ਨ ਇਸ ਲਈ ਕੀਤਾ ਗਿਆ ਕਿ ਸਾਡੀ ਹਰਗੋਬਿੰਦ ਕੌਮੀ ਪ੍ਰਧਾਨ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਸੈਕਟਰੀਏਟ ਵੱਲੋਂ। ਉਹਨਾਂ ਰਿਕਾਰਡ ਚੈੱਕ ਕੀਤਾ ਗਿਆ, ਰਿਕਾਰਡ ਬਿਲਕੁਲ ਸਹੀ ਆ। ਹੁਣ ਮੁੱਦਾ ਆ ਗਿਆ ਕਿ ਛੁੱਟੀਆਂ ਸੱਤ ਕਿਉਂ ਲੈਣੀਆਂ? ਅੱਜ ਪਹਿਲੇ ਦਿਨ ਨਹੀਂ ਲੈ ਲੱਗੇ, ਅੱਜ ਤੋਂ 40 ਸਾਲ ਪਹਿਲਾਂ ਉਹ ਲੈ ਰਹੇ ਨੇ ਛੁੱਟੀਆਂ। ਤੇ ਛੁੱਟੀਆਂ ਲੈ ਲਈਆਂ, ਵਿਦਆਊਟ ਪੇ ਲੈ ਰਹੇ ਹਾਂ, ਸਾਡਾ ਹੱਕ ਹੈ, ਹਰ ਕੋਈ ਲੈ ਸਕਦਾ ਵਿਦਆਊਟ ਪੇ ਛੁੱਟੀ, ਤਾਂ ਅੱਜ ਕਿਉਂ ਨਹੀਂ ਲੈ ਸਕਦੇ? ਇਸੇ ਲਈ ਅਸੀਂ ਅੱਜ ਹਰਗੋਬਿੰਦ ਭੈਣ ਜੀ ਨੂੰ ਅਸੀਂ ਸਬੂਤ ਦਿੱਤਾ ਵੀ ਤੁਹਾਡੇ ਨਾਲ ਅਸੀਂ ਚੱਟਾਨ ਵਾਂਗੂ ਖੜੇ ਹਾਂ, ਜਿੱਥੇ ਖੜਾਉਣਗੇ ਅਸੀਂ ਉੱਥੇ ਖੜਨ ਲਈ ਤਿਆਰ ਹਾਂ, ਜੋ ਕਹੂਗੀ ਅਸੀਂ ਉਹ ਕਰਨ ਲਈ ਤਿਆਰ ਹਾਂ।
ਜਿਹੜਾ ਮਤਲਬ ਖਾਣਾ ਆ ਰਿਹਾ, ਉਹ 'ਚ ਵੀ ਕੋਈ ਦਿੱਕਤ ਆ ਰਹੀ ਹੈ ਜੀ?
ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਵੀਰ ਜੀ। ਮੈਂ ਇਸ ਤੋਂ ਪਹਿਲਾਂ ਮੀਡੀਆ ਨੂੰ ਬਰਨਾਲੇ ਦੀ ਸਾਰੀ ਰਿਪੋਰਟ ਦੇ ਚੁੱਕੀ ਹਾਂ ਵੀ ਅੱਡੀ ਅੱਡੀਆਂ ਸੁੰਡੀਆਂ, ਕਿਰਕ ਵਾਲੀ ਪੌਪਕੌਰਨ ਦੇ ਰਹੇ ਆ, ਜਿਹੜੀਆਂ ਬੜੀਆਂ ਦੇ ਰਹੇ ਸੋਇਆ ਆਟਾ, ਉਹ ਵੀ ਕਿਰਕ ਉਹਦੇ ਵਿੱਚ।
ਉਹਦੀ ਕੋਈ ਵੀਡੀਓ ਵਗੈਰਾ ਹੈਗੀ ਤੁਹਾਡੇ ਕੋਲੇ ਜੀ?
ਹਾਂਜੀ।
ਕੋਈ ਵੀਡੀਓ ਵਗੈਰਾ ਬਣੀ ਵੀ ਹੈਗੀ?
ਹਾਂ, ਵੀਡੀਓ ਮੇਰੇ ਕੋਲ ਹੈਗੀ ਹੈ ਸਰ। ਤਾਂ ਮੈਂ ਪਹਿਲਾਂ ਵੀ ਦੇ ਚੁੱਕੀ ਹਾਂ। ਤਾਂ ਇਹਨਾਂ ਨੇ ਮੇਰੇ ਤੇ ਵੀ ਬਹੁਤ ਜ਼ਿਆਦਾ ਸ਼ਿਕੰਜਾ ਕੱਸਿਆ, ਕੋਸ਼ਿਸ਼ ਕੀਤੀ।
ਤੁਸੀਂ ਉਹਦੀ ਸ਼ਿਕਾਇਤ ਕੀਤੀ ਸੀ ਕਿਸੇ ਨੂੰ ਜੀ?
ਹਾਂਜੀ, ਸ਼ਿਕਾਇਤ ਕੀਤੀ ਸੀ।
ਕਿਹਨੂੰ ਕੀਤੀ ਸੀ?
ਪੀਓ ਨੂੰ ਕੀਤੀ।
ਅੱਛਾ।
ਉਸ ਤੋਂ ਬਾਅਦ ਮੈਂ ਮੀਡੀਆ ਸੱਦੀ, ਮੀਡੀਆ ਨੂੰ ਦਿਖਾਇਆ ਵੀ ਦੇਖੋ ਆਹ ਕੁਛ ਹੋ ਰਿਹਾ। ਇਹਨਾਂ ਨੂੰ ਸ਼ਿਕਾਇਤ ਦੇਣ ਦਾ ਮਤਲਬ ਇਹੀ ਹੁੰਦਾ ਪੀਓ ਨੂੰ ਤਾਂ ਆਪਦੇ ਤੱਕ ਹੀ ਰੱਖ ਲੈਂਦਾ। ਪਹਿਲਾਂ ਇੱਕ ਵਾਰ ਕਣਕ ਸੜੀ ਹੋਈ ਆਈ ਸੀ ਅੱਜ ਤੋਂ 4 ਸਾਲ ਪਹਿਲਾਂ, ਮੈਂ ਵੀਡੀਓ ਬਣਾ ਕੇ ਪੀਓ ਕੋਲੇ ਲੱਗੀ, ਪੀਓ ਨੇ ਕੀ ਕੀਤਾ, ਕਣਕ ਚੁਕਵਾ ਲਈ, ਨਵੀਂ ਕਣਕ ਹੋਰ ਦੇਤੀ। ਤਾਂ ਪਹਿਲਾਂ ਹੀ ਕਿਉਂ ਇਹ ਜਿਹੀਆਂ ਚੀਜ਼ਾਂ ਪਹੁੰਚਦੀ ਰਹੀਆਂ ਨੇ ਵੀ ਜਿਹੜੀ ਭੈਣ ਬੋਲੂਗੀ ਫਿਰ ਉਹਦੇ ਤੋਂ ਇਹ ਸ਼ਿਕੰਜਾ ਕੱਸਦੇ ਆ। ਜਿੱਥੋਂ ਕਣਕ ਚੱਕੀ ਉਹਨਾਂ ਦੇ ਉੱਪਰ ਬਹੁਤ ਇਹਨਾਂ ਨੇ ਫਿਰ ਸ਼ਿਕੰਜਾ ਕੱਸਿਆ, ਬਹੁਤ ਤੰਗ ਪਰੇਸ਼ਾਨ ਕੀਤਾ ਗਿਆ ਉਹਨਾਂ ਨੂੰ।
ਅੱਜ ਕੀ ਮੰਗ ਰੱਖੀ ਹੈ ਤੁਸੀਂ ਜੀ?
ਸਾਡੀ ਮੰਗ ਇਹੀ ਹੈ ਵੀ ਤਾਂ ਜਿਹੜੇ ਸੈਂਟਰ ਨੇ, ਕੱਲਾ ਕੱਲਾ ਸੈਂਟਰ ਲਾਓ ਕਹਿ ਰਹੇ ਨੇ। ਅੱਜ ਤੋਂ 3 ਸਾਲ ਪਹਿਲਾਂ ਇਹਨਾਂ ਨੇ ਸੈਂਟਰ ਇੱਕ ਜਗ੍ਹਾ ਤੇ ਇਕੱਠੇ ਕਰਤੇ, ਜਿਹੜੇ ਕਿ ਸਕੂਲਾਂ ਦੇ ਵਿੱਚ ਇਕੱਠੇ ਕੀਤੇ। ਸਕੂਲਾਂ ਦੇ ਵਿੱਚ ਹੁਣ ਚਾਰ ਚਾਰ ਵੀ, ਅੱਠ ਅੱਠ ਸੈਂਟਰ ਵੀ ਇਕੱਠੇ ਲੱਗ ਰਹੇ ਨੇ। ਅੱਜ ਇਹਨਾਂ ਨੂੰ ਜਾਗ ਆਈ ਹੈ ਸੁੱਤੇ ਪਿਆਂ ਨੂੰ ਵੀ ਅੱਜ ਸੈਂਟਰ ਕੱਲਾ ਕੱਲਾ ਕੀਤਾ ਜਾਵੇ। ਅੱਜ ਜਿਹੜੇ ਥਾਈਆਂ ਦੇ ਵਿੱਚੋਂ ਸੈਂਟਰ ਚੱਕ ਕੇ ਅਸੀਂ ਲੈ ਕੇ ਆਏ ਹਾਂ, ਸਾਨੂੰ ਤਾਂ ਉਹ ਜਗ੍ਹਾ ਨਹੀਂ ਦੇ ਰਹੇ ਨਾ। ਸਰਕਾਰ ਸਾਨੂੰ 2-2, 3-3 ਸਾਲ ਕਿਰਾਇਆ ਦੇ ਰਹੀ ਹੈ, ਤਾਂ ਅਸੀਂ ਕੀ ਕਰਾਂਗੇ ਫਿਰ? ਉਹਨੂੰ ਸੈਂਟਰ ਸਾਨੂੰ ਕੌਣ ਦਊਗਾ ਕਿਰਾਏ ਤੇ? ਇਹਦਾ ਮਤਲਬ ਇਹ ਹੈ ਵੀ ਆਂਗਣਵਾੜੀ ਨੂੰ ਬੰਦ ਕਰਨਾ ਚਾਹੁੰਦੀ ਹੈ ਸਰਕਾਰ। ਆਹ ਇੱਕ ਨਵਾਂ ਇਹਨਾਂ ਨੇ ਲਿਆਂਦਾ ਬਦਲਾਅ ਵੀ ਆਹ ਬਦਲਾਅ ਲੈ ਕੇ ਆਏ ਨੇ ਵੀ ਅਸੀਂ ਐਂ ਕਰਕੇ ਅਸੀਂ ਹੌਲੀ ਹੌਲੀ ਆਂਗਣਵਾੜੀ ਸੈਂਟਰਾਂ ਨੂੰ ਖਤਮ ਕਰਾਂਗੇ। ਜਿਹੜਾ ਕੰਮ ਕਰਵਾਉਂਦੇ ਸਾਰਾ ਜਾਲੀ ਕਰਵਾਉਂਦੇ ਆ। ਸਾਡੇ ਕੋਲ ਰਿਕਾਰਡਿੰਗਾਂ ਪਈਆਂ ਨੇ ਵੀ ਜਦੋਂ ਸੁਪਰਵਾਈਜ਼ਰ ਕਹਿ ਰਹੀ ਹੈ ਤੁਹਾਡੇ ਕੋਲ 3 ਤੋਂ 6 ਸਾਲ ਦੇ ਬੱਚੇ ਹੋਣ ਨਾ ਹੋਣ, ਪਰ ਤੁਸੀਂ ਇਹਨਾਂ ਬੱਚਿਆਂ ਦੀ ਐਕਟੀਵਿਟੀ ਦੇਣੀ ਆ। ਦੱਸੋ, ਬਿਨਾਂ ਬੱਚਿਆਂ ਦੀ ਐਕਟੀਵਿਟੀ ਕਿਹੜੀ ਦਈਏ ਅਸੀਂ?
ਉਹੀ ਦਵਾਈ ਵਾਲੀ ਗੱਲ ਹੋ ਗਈ, ਲਹਿਰੇ ਗਾਗੇ ਵਾਲੀ ਹੈ। ਦਵਾਈ ਜ਼ਬਰਦਸਤੀ ਸਿੱਟੀ ਗਈ ਉਹਦੇ ਕੁੜੀ ਕੋਲੇ ਔਰ ਜ਼ਬਰਦਸਤੀ ਉਹਨੂੰ ਨੌਕਰੀ ਤੋਂ ਕੱਢਿਆ ਗਿਆ। ਤਾਂ ਸਾਨੂੰ ਵੀ ਇਹ ਕੱਢਣਾ ਚਾਹੁੰਦੀ ਹੈ ਸਰਕਾਰ। ਇਹ ਸਰਕਾਰ ਬਦਲਾਅ, ਇਹ ਸਰਕਾਰ ਦਾ ਬਦਲਾਅ ਇਸ ਤਰ੍ਹਾਂ ਦਾ। ਅੱਜ ਤੋਂ ਕਿੰਨੇ ਸਰਕਾਰਾਂ ਆ ਚਲੀਆਂ ਗਈਆਂ, ਪਰ ਸਾਨੂੰ ਤਾਂ ਕਿਸੇ ਨੇ ਅੱਜ ਤੱਕ ਰੋਕਿਆ ਨਹੀਂ ਵੀ ਤੁਸੀਂ ਵਿਦਆਊਟ ਪੇ ਛੁੱਟੀ ਨਹੀਂ ਲੈ ਸਕਦੇ ਜਾਂ ਆਪਦੇ ਹੱਕਾਂ ਲਈ ਲੜ ਨਹੀਂ ਸਕਦੇ। ਪਰ ਇਹ ਸਰਕਾਰ ਸਰੇਆਮ ਰੋਕ ਰਹੀ ਹੈ ਵੀ ਤੁਸੀਂ ਛੁੱਟੀ ਲੈ ਕੇ ਤੁਸੀਂ ਆਪਦੇ ਸੰਘਰਸ਼ ਨਹੀਂ ਕਰ ਸਕਦੇ। ਅੱਜ ਇਸੇ ਲਈ ਅਸੀਂ 12 ਵਜੇ ਤੋਂ ਬਾਅਦ ਸੰਘਰਸ਼ ਕਰਨਾ ਸ਼ੁਰੂ ਕੀਤਾ ਵੀ ਸਾਡੇ ਸੈਂਟਰ ਟਾਈਮ ਤੋਂ ਬਾਅਦ ਵੀ ਹੁਣ ਰੋਕੋ ਸਾਨੂੰ, ਕਿੱਥੇ ਰੋਕੋਗੇ ਤੁਸੀਂ? ਨਾ ਸਾਨੂੰ ਇਹ ਦੇ ਰਹੇ, ਹੁਣ ਇਲੈਕਸ਼ਨ ਡਿਊਟੀ ਦੇ ਰਹੇ ਨੇ। ਇਲੈਕਸ਼ਨ ਦੇ ਵਿੱਚ ਮਿਡ ਡੇ ਵਾਲਿਆਂ ਨੂੰ ਦੇਣੇ ਆ ਪੈਸੇ ਇਹਨਾਂ ਨੇ, ਟੀਚਰਾਂ ਨੂੰ ਪੈਸੇ ਦੇਣੇ ਆ, ਜਿਹੜੇ ਡਿਊਟੀ ਦੇ ਸਭ ਨੂੰ ਪੈਸੇ ਦੇਣੇ ਆ, ਪਰ ਆਂਗਣਵਾੜੀ ਵਰਕਰ ਨੂੰ ਪੈਸਾ ਨਹੀਂ ਦੇਣਾ। ਕਿਉਂ? ਸਾਡੇ ਮਤਰੇਈ ਮਾਂ ਵਾਲਾ ਸਲੂਕ ਸਾਡੇ ਨਾਲ ਕਿਸ ਲਈ ਆ? ਅਸੀਂ ਤਾਂ ਇਹ ਕੰਮ ਹੀ ਨਹੀਂ ਕਰਨਾ ਚਾਹੁੰਦੇ। ਸਾਡੀ ਇਲੈਕਸ਼ਨ ਡਿਊਟੀ ਦਾ ਕੰਮ ਡਿਊਟੀ ਨਾ ਲਾਈ ਜਾਵੇ, ਨਾ ਸਾਨੂੰ ਦਵਾਈਆਂ ਦੀ ਡਿਊਟੀ ਲਾਈ ਜਾਵੇ। ਅਸੀਂ ਦੋ ਮੰਗਾਂ ਸਰਕਾਰ ਤੋਂ ਮੰਗਦੇ ਹਾਂ, ਨਹੀਂ ਅਸੀਂ ਤਿੱਖਾ ਸੰਘਰਸ਼ ਕਰਾਂਗੇ ਔਰ ਜਿਹੜੀਆਂ ਸਾਡੀਆਂ ਛੁੱਟੀਆਂ ਬਣਦੀਆਂ ਛੁੱਟੀਆਂ ਵੀ ਲਵਾਂਗੇ ਔਰ ਵਿਦਆਊਟ ਪੇ ਛੁੱਟੀ ਵੀ ਅਸੀਂ ਲੈ ਸਕਦੇ ਹਾਂ, ਉਹ ਸਾਡਾ ਹੱਕ ਹੈ। ਸਾਨੂੰ ਸਰਕਾਰ ਰੋਕ ਨਹੀਂ ਸਕਦੀ। ਅਸੀਂ ਹਰਗੋਬਿੰਦ ਭੈਣ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਜੇਕਰ ਸਰਕਾਰ ਹੁਣ ਵੀ ਸਾਨੂੰ ਤੰਗ ਕਰੂਗੀ ਤਾਂ ਉਹਦਾ ਮਤਲਬ ਦੇਖ ਲੈ, ਸੋਚ ਲੈ ਵੀ ਪਿਛਲੀਆਂ ਸਰਕਾਰਾਂ ਨੇ ਕੀ ਕੀਤਾ। ਜੇਲ੍ਹਾਂ ਵੀ ਕੱਟ ਚੁੱਕੇ ਹਾਂ, ਪੁਲਿਸ ਦੀ ਕੁੱਟ ਵੀ ਮਾਰ ਵੀ ਖਾਧੀ ਆ, ਪਰ ਇਹ ਆਂਗਣਵਾੜੀ ਵਰਕਰਾਂ ਦਬੀਆਂ ਨਹੀਂ।
ਜਿਹੜਾ ਅੱਜ ਪੁਤਲਾ ਫੂਕਿਆ ਗਿਆ, ਕੇਂਦਰ ਸਰਕਾਰ ਦਾ ਜਾਂ ਪੰਜਾਬ ਸਰਕਾਰ ਦਾ?
ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਪੁਤਲਾ ਫੂਕਿਆ। ਅਸੀਂ ਵੋਟਾਂ ਵੇਲੇ ਸੋਚਾਂਗੇ ਕਹਿ ਰਹੇ ਹਾਂ, ਨਾਰਾ ਲਾਇਆ।
ਅੱਜ ਸਰ ਅਸੀਂ ਇਹ ਕਹਿਣਾ ਚਾਹਾਂਗੇ, ਦੇਖੋ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਨੇ ਨਾ ਸਾਡੇ ਨਾਲ ਬਹੁਤ ਮਤਰੇਈ ਮਾਂ ਵਾਲਾ ਸਲੂਕ ਕੀਤਾ।
ਉੱਚੀ ਬੋਲਿਓ।
ਪਹਿਲੀ ਗੱਲ ਤਾਂ ਇਹ ਹੈ ਵੀ ਸਾਨੂੰ ਸਾਰਾ ਜਿਹੜਾ ਕੰਮ ਹੈ ਇਹ ਪੋਸ਼ਣ ਟਰੈਕਰ ਤੇ ਮੋਬਾਈਲ ਦੇ ਰਾਹੀਂ ਕਰਵਾਇਆ ਜਾ ਰਿਹਾ। ਸਾਨੂੰ ਸਰਕਾਰ ਵੱਲੋਂ ਕੋਈ ਸਮਾਰਟਫੋਨ ਨਾ ਉਹਨਾਂ ਦਾ ਕੋਈ ਰਿਚਾਰਜ ਭੱਤਾ ਸਾਨੂੰ ਦਿੱਤਾ ਨਹੀਂ ਜਾਂਦਾ। ਉਹ ਅਸੀਂ ਸਾਲ ਸਾਲ ਹੋ ਗਏ ਆਪਦੇ ਕੋਲੋਂ ਹੀ, ਮੋਬਾਈਲ ਤਾਂ ਸਾਡੇ ਹੈਗੇ ਹੈਗੇ ਨੇਗੇ ਤੇ ਜਿਹੜਾ ਰਿਚਾਰਜ ਆ ਉਹ ਵੀ ਅਸੀਂ ਆਪਦੇ ਕੋਲੋਂ ਕਰਾਉਂਦੇ ਹਾਂ। ਅਦਰਵਾਈਜ਼ ਸਾਡੇ ਆਂਗਣਵਾੜੀ ਜਿਹੜੇ ਅਸੀਂ ਵਰਕਰ ਹੈਲਪਰ ਹੈ, ਇਹ ਅਸੀਂ ਗਰੀਬ ਪਰਿਵਾਰ ਤੋਂ ਹੈ ਜੀ, ਅਸੀਂ ਕੋਈ ਇੰਨਾ ਅਮੀਰ ਨਹੀਂ ਹੈਗੇ। ਜੇਕਰ ਅਸੀਂ ਇੰਨੇ ਅਮੀਰ ਹੋਈਏ ਤਾਂ ਅਸੀਂ ਆਂਗਣਵਾੜੀ ਦੀ ਨੌਕਰੀ ਨਾ ਕਰੀਏ। ਕਈ ਵਾਰ ਸਾਡੇ ਕੋਲੇ ਪੈਸੇ ਵੀ ਨਹੀਂ ਹੁੰਦੇ ਹੈਗੇ, ਅਸੀਂ ਟਾਈਮ ਸਿਰ ਤੇ ਰਿਚਾਰਜ ਨਾ ਕਰਾ ਸਕੀਏ। ਇਹਨਾਂ ਨੇ ਕਹਿਤਾ ਜੇਕਰ ਵੀ ਤੁਸੀਂ ਪੋਸ਼ਣ ਟਰੈਕਰ ਤੇ ਤੁਹਾਡਾ ਸੈਂਟਰ ਓਪਨ ਨਹੀਂ ਹੋਊਗਾ ਤਾਂ ਤੁਹਾਡੀ ਗੈਰ ਹਾਜ਼ਰੀ ਮੰਨੀ ਜਾਊ, ਤੁਹਾਨੂੰ ਪੇ ਨਹੀਂ ਮਿਲੂਗੀ। ਇਹ ਵੀ ਸਾਡੀ ਬਹੁਤ ਵੱਡੀ ਮੰਗ ਹੈ ਇਹਨਾਂ ਦੀ। ਕਈ ਵਾਰ ਕੋਈ ਟੈਕਨੀਕਲ ਪ੍ਰੋਬਲਮ ਆ ਸਕਦੀ ਹੈਗੀ, ਅਪਡੇਟ ਮੰਗ ਲੈਂਦਾ, ਜਦੋਂ ਅਪਡੇਟ ਕਰਦੇ ਆ ਅੱਧਾ ਅੱਧਾ ਪੌਣਾ ਪੌਣਾ ਘੰਟਾ ਲੱਗ ਜਾਂਦਾ ਹੈ। ਇਹਨਾਂ ਨੇ ਕਿਹਾ ਸਾਨੂੰ 8 ਤੋਂ 8:15 ਦੇ ਵਿੱਚ ਵਿੱਚ ਤੁਸੀਂ ਓਪਨ ਕਰਨਾ। ਕਈ ਵਾਰ ਅਪਡੇਟ ਮੰਗਦਾ, ਜਦੋਂ ਫੋਨ ਤੇ ਨਹੀਂ ਅਪਡੇਟ ਨਹੀਂ ਹੁੰਦਾ ਤੇ ਓਪਨ ਨਹੀਂ ਹੁੰਦਾ, ਉਸ ਦਿਨ ਤੇ ਵੀ ਸਾਡੀ ਇਹਨਾਂ ਨੇ ਕਿਹਾ ਤੁਹਾਡੀ ਛੁੱਟੀ ਭਰਾਂਗੇ ਜਾਂ ਗੈਰ ਹਾਜ਼ਰੀ ਲਾਵਾਂਗੇ। ਇਹ ਵੀ ਇਸ ਕਰਕੇ ਵੀ ਅਸੀਂ ਪੁਤਲਾ ਫੂਕਿਆ ਗਿਆ। ਦੂਸਰੇ ਨੰਬਰ ਤੇ ਸਾਡੀ ਇਹ ਹੈ, ਅਸੀਂ ਸੀਵੀ ਹੈ ਜੀ, ਦੋ ਮਨਾਉਂਦੇ ਆ, ਗੋਦ ਭਰਾਈ ਤੇ ਪੋਸ਼ਣ ਦਿਵਸ, ਉਹ ਵੀ ਅਸੀਂ ਆਪਦੇ ਕੋਲੋਂ ਖਰਚਾ ਕਰਦੇ ਹਾਂ। ਇਹ ਜੇਕਰ ਅਸੀਂ ਨਹੀਂ ਮਨਾਉਂਦੇ ਤਾਂ ਕਹਿੰਦੇ ਤੁਸੀਂ ਮਨਾਉਂਦੇ ਕਾਹਤੋਂ ਨਹੀਂ? ਤੇ ਜਦੋਂ ਅਸੀਂ ਮਨਾਉਂਦੇ ਹਾਂ ਸਾਡਾ ਹਰ ਇੱਕ ਵਾਰ ਆਪਦੇ ਕੋਲੋਂ ਖਰਚਾ ਹੁੰਦਾ, ਜਦ ਕਿ ਸਾਡਾ ਮੰਥਲੀ 500 ਰੁਪਇਆ ਬਣਦਾ, ਉਹ ਸਾਨੂੰ ਇਹ ਗੌਰਮੈਂਟ ਬਿਲਕੁਲ ਨਹੀਂ ਦੇ ਰਹੀ। ਸਾਨੂੰ ਇਹ ਵੀ ਕਿਹਾ ਗਿਆ ਸੀ ਵੀ ਤੁਹਾਡਾ ਬਜਟ ਆ ਚੁੱਕਿਆ, ਪਰ ਬਜਟ ਆਉਣ ਦੇ ਬਾਵਜੂਦ ਵੀ ਸਾਡੇ ਹਜੇ ਅਕਾਊਂਟਾਂ ਦੇ ਵਿੱਚ ਇਹ ਪੈਸੇ ਨਹੀਂ ਆਏ। ਉਹ ਵੀ ਅਸੀਂ ਤੁਰੰਤ ਕਹਿੰਦੇ ਹਾਂ ਵੀ ਇਹ ਸਾਡੀ ਮੰਗ ਤੇ ਗੌਰ ਕਰਨ ਤੇ ਤੁਰੰਤ ਸਾਡੇ ਇਹ ਪੈਸੇ ਖਾਤਿਆਂ ਦੇ ਵਿੱਚ ਪਾਏ ਜਾਣ। ਤੀਸਰੀ ਮੰਗ ਸਾਡੀ ਇਹ ਹੈ ਜੀ, ਜਿਹੜਾ ਸਾਨੂੰ ਇਹਨਾਂ ਨੇ ਕਿਹਾ ਹੈਗਾ ਵੀ ਜੇ ਸਾਡੇ ਜਿਹੜੇ ਸਕੂਲਾਂ ਵਾਲੇ ਬੱਚੇ ਨੇ, ਇਹ ਗੌਰਮੈਂਟ ਨੂੰ ਸਭ ਪਤਾ ਹੈ, ਜਾਗਦੀ ਇਹ ਇਹਨਾਂ ਨੇ ਆਪਦੇ ਹੱਥੀਂ ਹੋਇਆ, ਕੋਈ ਅਸੀਂ ਨਹੀਂ ਦਿੱਤਾ, ਗੌਰਮੈਂਟ ਨੇ ਆਪ ਚੱਕ ਕੇ ਸਕੂਲਾਂ ਦੇ ਵਿੱਚ ਬੱਚੇ ਦਿੱਤੇ ਨੇ ਜੀ। ਉਹ ਹੁਣ ਬੱਚੇ ਤਾਂ ਪ੍ਰੀ ਸਕੂਲ ਐਜੂਕੇਸ਼ਨ ਸਕੂਲਾਂ ਚੋਂ ਮਿਲ ਰਹੀ ਹੈ ਜੀ, ਪ੍ਰੀ ਨਰਸਰੀ ਕਲਾਸਾਂ ਉੱਥੇ ਸ਼ੁਰੂ ਹੈ, ਪਰ ਸਾਨੂੰ ਇਹ ਕਹਿੰਦੇ ਨੇ ਤੁਹਾਡੇ ਕੋਲੇ ਬੱਚੇ ਹੈ ਜਾਂ ਨਹੀਂ ਹੈ, ਪਰ ਤੁਸੀਂ ਇਹਨਾਂ ਨੂੰ ਪ੍ਰੀ ਸਕੂਲ ਐਜੂਕੇਸ਼ਨ ਤੇ ਤੁਸੀਂ ਪੋਸ਼ਣ ਟਰੈਕਰ ਤੇ ਨੂੰ ਕਲੈਕਟ ਕਰਨਾ ਹੈ। ਅਸੀਂ ਇਹੋ ਜਿਹਾ ਜਾਲੀ ਕੰਮ ਬਿਲਕੁਲ ਵੀ ਨਹੀਂ ਕਰਾਂਗੇ। ਜਦ ਕਿ ਸਾਨੂੰ ਇਹ ਜਿਹੜੇ ਅੱਜ ਕਹਿ ਰਹੇ ਨੇ, ਇਹਨਾਂ ਨੇ ਅਫਸਰਾਂ ਤਾਂ ਪਿੱਛੇ ਨਿਕਲ ਜਾਣਾ ਹੈਗਾ, ਸਾਨੂੰ ਇਹਦੇ ਵਿੱਚ ਫਸਾਉਣਗੇ, ਜਦ ਕਿ ਗੌਰਮੈਂਟ ਸਾਥੋਂ ਹੀ ਸਾਡੇ ਅਫਸਰ ਜਾਲੀ ਕੰਮ ਕਰਾ ਰਹੇ ਨੇ, ਅਸੀਂ ਨਹੀਂ ਕਰ ਰਹੇ। ਤੀਜੀ ਗੱਲ ਇਹ ਹੈ, ਜਿਹੜੀਆਂ ਸਾਨੂੰ ਦਵਾਈਆਂ ਦਿੱਤੀਆਂ ਗਈਆਂ ਨੇ, ਕੋਈ ਸਾਨੂੰ ਟ੍ਰੇਨਿੰਗ ਨਹੀਂ ਜੀ ਉਹਨਾਂ ਬਾਰੇ, ਤੇ ਸਾਡੇ ਤਾਂ ਸੈਂਟਰਾਂ ਦੇ ਵਿੱਚ ਧੱਕੇ ਨਾਲ ਦਵਾਈਆਂ ਸਿੱਟੀਆਂ ਜਾਂਦੀਆਂ ਨੇ। ਉਹ ਆਸ਼ਾ ਵਰਕਰਾਂ ਇਹਨਾਂ ਦੀਆਂ ਤੇ ਆਪ ਇਹ ਵੰਡਣ, ਏਐਨਐਮਾਂ ਵੰਡਣ, ਉਹ ਸਾਨੂੰ ਬਿਲਕੁਲ ਨਾ ਦਿੱਤੀਆਂ। ਸਾਡੀ ਇਲੈਕਸ਼ਨਾਂ ਦੇ ਵਿੱਚ ਡਿਊਟੀ ਨਾ ਲਗਾਈ ਜਾਵੇ। ਜੇ ਸਾਡੀ ਡਿਊਟੀ ਲਾਈ ਜਾਂਦੀ ਹੈ ਤਾਂ ਜਿਵੇਂ ਦੂਜੇ ਮੁਲਾਜ਼ਮਾਂ ਨੂੰ ਜਿੰਨਾ ਵੀ ਮਿਲਦਾ ਹੈ, ਉਹਨਾਂ ਦਾ ਮਾਨ ਸਨਮਾਨ ਨਾਲ ਲਵਾਈ ਜਾਂਦਾ। ਉਹਨਾਂ ਦੇ ਦੇਖੋ, ਹੁਣ ਜਿਹੜਾ ਹੁਣ ਆਇਆ ਐਤਵਾਰ, ਉਹਨਾਂ ਦਾ ਰੂਮ ਦਾ ਵੀ 600-600 ਰੁਪਈਆ ਰੈਂਟ ਗੌਰਮੈਂਟ ਦੇ ਰਹੀ ਹੈ, 1500 ਰੁਪਈਆ ਉਹਨਾਂ ਨੂੰ ਮਿਲ ਰਿਹਾ ਹੈਗਾ, ਤਿੰਨ ਤਿੰਨ ਟਾਈਮ ਦਾ ਉਹਨਾਂ ਨੂੰ ਖਾਣਾ ਦੇ ਰਿਹਾ ਹੈਗਾ। ਜੇ ਸਾਡੀ ਡਿਊਟੀ ਲਾਈ ਜਾਵੇ ਤਾਂ ਦੂਜੇ ਮੁਲਾਜ਼ਮਾਂ ਵਾਂਗ ਹੀ ਲਾਈ ਜਾਵੇ, ਨਹੀਂ ਅਸੀਂ ਬਿਲਕੁਲ ਮੁਫਤ ਦੇ ਵਿੱਚ ਕੰਮ ਬਿਲਕੁਲ ਵੀ ਨਹੀਂ ਕਰਦੇ।
ਤਨਖਾਹ ਟਾਈਮ ਸਿਰ ਪੈ ਜਾਂਦੀ ਤੁਹਾਡੀ?
ਬਿਲਕੁਲ ਨਹੀਂ ਪੈਂਦੀ ਜੀ। ਸੈਂਟਰ ਦੀ, ਜਿਹੜੀ ਸਾਡਾ ਸੈਂਟਰ ਦਾ ਆਉਂਦਾ ਜੀ, ਉਹ ਤਾਂ ਬਹੁਤ ਬੁਰਾ ਹਾਲ ਹੈ, ਕਦੇ 8 ਮਹੀਨੇ, ਕਦੇ 9 ਮਹੀਨੇ, ਕਦੇ 10 ਮਹੀਨੇ, ਬਿਲਕੁਲ ਵੀ ਨਹੀਂ। ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਅਸੀਂ ਸਹੀ ਟਾਈਮ ਤੇ ਆਪਦੀ ਪੂਰੀ ਤਨਖਾਹ ਕਦੇ ਵੀ ਨਹੀਂ ਦੇਖੀ।